ਲੈ ਗੱਬਣ ਵੱਛੀ ਹੋਈ ਨਹੀਂ ਧਾਰਾਂ ਮਰਵਾਉਂਦੀ, ਤਾਂ ਤੁਹਾਨੂੰ ਮੈਂ ਗੱਬਣ ਦਾ ਚੋਣ ਦਾ ਧਰਤੀ 'ਚ ਗਲੀਆਂ ਕਰਨ ਵਾਲਾ ਕੰਮ ਹੀ ਹੈ।
ਪੂਰੀ ਪੂਰੀ ਠੰਡੀ ਆ ਬਾਈ ਇਹ ਤਾਂ ਪੂਰੀ।
ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਹਾਂ ਦਿਲਦਾਰ ਡੈਰੀ ਫਾਰਮ ਤੇ, ਪਿੰਡ ਬਾਦਸ਼ਾਹਪੁਰ ਮੰਡਿਆਲਾ, ਤਹਿਸੀਲ ਤੇ ਜ਼ਿਲ੍ਹਾ ਮਲੇਰਕੋਟਲਾ। ਕਿਉਂਕਿ ਜੇ ਗੱਲ ਕਰ ਲਈਏ ਇਸ ਪਿੰਡ ਦੀ, ਮਲੇਰਕੋਟਲੇ ਦੇ ਬਿਲਕੁਲ ਵਿੱਚ ਹੀ ਆ ਜਾਂਦਾ, ਨੇੜੇ ਹੀ ਲੱਗਦਾ। ਇੱਕ ਤਾਂ ਦਿਖਾਵਾਂਗੇ ਆਹ ਬਾਈ ਕਹਿੰਦਾ ਫਾਰਮ ਚੋਂ ਖਰੀਦੀ ਆ ਬੈੜ, ਸੂਣ ਚ ਜ਼ਰੂਰ ਕੱਢਦੀ ਆ ਕੁਝ ਦਿਨ, ਪਰ ਸੁਭਾਅ ਦੀ ਬਿਲਕੁਲ ਠੰਡੀ, ਤੇ ਜਿਹੜਾ ਥਣ ਲੱਗਿਆ ਥਣ ਇਹਨੂੰ ਅਸਲ ਲੱਗਿਆ ਵੀ ਜਿਹੜਾ ਅਸਲ ਥਣ ਕਹਿ ਦਿੰਦੇ ਆਪਾਂ। ਤੇ ਇੱਕ ਦਿਖਾ ਦਾਂਗੇ ਆ ਵੱਛੀ ਤੋਕੜ ਗੱਭਣ, ਇਹ ਛੇ ਮਹੀਨਿਆਂ ਦੀ ਚੈੱਕ ਪਾਸ ਹੈ ਤੇ ਥਣ ਵੀ ਪਾਸ ਕਰਾਉਂਦੀ ਆ, ਦੋ ਤਿੰਨ ਕਿਲੋ ਦੁੱਧ ਵੀ ਬਾਈ ਕਹਿੰਦਾ ਦੰਦੀ ਆ। ਦੋ ਨਗ ਇਹ ਦਿਖਾਵਾਂਗੇ ਤੇ ਦੋ ਦਿਖਾਵਾਂਗੇ ਘਰੀ ਤੇਰੇ ਪਿਛਲੇ ਵਾਲੇ ਬੰਨੇ ਬਾਈ ਨੇ ਸ਼ੌਂਕੀਆ ਲਿਆਂਦੇ ਤੇ ਕਹਿੰਦੇ ਵੀ ਸ਼੍ਰੀਨਗਰ ਤੋਂ ਪੇਡੂ ਲੈ ਕੇ ਆਇਆ ਸੀ ਬਾਈ, ਦੋ ਸ਼ੌਂਕੀਆ ਸ਼੍ਰੀਨਗਰ ਤੋਂ, ਗੁਲਾਬੀ ਚਮੜੀ ਚ ਆ ਗਏ, ਇੱਧਰਲੇ ਲੋਕਲ ਨਹੀਂ ਹੈਗੇ, ਇਹ ਚੀਜ਼ ਦੀ ਬਾਈ ਕਹਿੰਦਾ ਗਾਰੰਟੀ ਆ। ਜੋੜਾ ਉਹ ਵੀ ਸੇਲ ਕਰਨਾ, ਟੋਟਲ ਚਾਰ ਨਗ ਨੇ, ਦੋ ਗਾਵਾਂ ਦੇ ਨੇ। ਬਾਕੀ ਗੱਲਬਾਤ ਬਾਈ ਨਾਲ ਕਰਾ ਦੇਣਾ, ਕੱਲੇ ਕੱਲੇ ਪਸ਼ੂ ਦਾ ਰੇਟ ਕਰਾ ਦਾਂਗੇ। ਆ ਜਾ ਖਾਂਦੇ। ਹੋਰ ਕਿਵੇਂ ਆ?
ਵਧੀਆ ਬਾਈ, ਠੀਕ ਠਾਕ, ਵਧੀਆ ਵਧੀਆ।
ਚੜ੍ਹਦੀ ਕਲਾ। ਆਉਂ ਵੀਡੀਓ ਚਿਰ ਬਾਅਦ ਪਾਈ ਆਪਾਂ ਨਾ,
ਬਸ ਬਾਈ ਹੁਣ ਰੈਗੂਲਰ ਰੱਖਾਂਗੇ ਕੰਮ, ਦੈੜ ਦੈੜ ਚੱਲੂਗਾ ਹੁਣ, ਚੌਵੀ ਘੰਟੇ ਰਿਹਾ ਕਰੂ ਮਾਲ ਆਪਣੇ ਕੋਲ।
ਚੱਲੂ ਕੰਮ ਤਾਂ ਹੁਣ। ਠੀਕ ਹੈ ਗੱਲ।
ਹਾਂ,
ਹੁਣ ਬਾਈ ਕਹਿੰਦਾ ਜੇ ਰਾਤ ਨੂੰ ਲੈਣ ਆਇਓ, ਰਾਤ ਨੂੰ ਵੀ ਗਾਂ ਦੇ ਗਾਂ ਦੇ ਕੇ ਭੇਜਾਂਗੇ।
ਵਾਧੂ ਵਾਧੂ ਮਾਲ ਵਾਧੂ ਭੇਜਿਆ ਜੀ।
ਸ਼ੁਰੂ ਕਿਹੜੇ ਪਾਸੋਂ ਕਰੀਏ? ਇਹ ਤੋਂ ਕਰ ਲਈਏ।
ਇਹ ਤੋਂ ਹੀ ਗੱਲ ਆ, ਵੱਡੀ ਗਾਂ ਤੋਂ ਕਰ ਲਓ।
ਆ ਜਾ ਆ ਜਾ ਤੇਰੇ ਨਾਲ ਗਰੀ ਉਰਲੇ ਬੰਨੇ ਆ ਜਾ, ਥਣ ਲੇਵਾ ਦਿਖਾ ਦੇ ਪਹਿਲਾਂ ਖੜੀ ਦਾ।
ਥਣ ਦਿਖਾ ਦੇ ਪਹਿਲਾਂ ਤਾਂ ਇਹਦੇ ਗਾਂ ਦਾ।
ਸੁਭਾਅ ਦੀ ਕਿਵੇਂ ਖਾਣ?
ਫੁੱਲ ਠੰਡੀ ਆ ਬਾਈ, ਫੁੱਲ ਜਮਾ।
ਜਮਾ ਥਣ ਲੱਗਿਆ ਗੁੱਲੇ ਵਾਲਾ, ਜਿਵੇਂ ਦੋ ਤਿੰਨ ਲੱਖ ਵਾਲੀ ਮੱਝ ਨੂੰ ਲੱਗਿਆ ਹੁੰਦਾ ਨਾ, ਉੱਨੀ ਵੀਹ ਭਾਲਾ ਥੋੜੀ ਜਿਹੀ ਹੈ ਨਾ।
ਆ ਦੇਖੀ, ਆ ਥਣ ਦਿਖਾਈ, ਲੈ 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 ਲੈ। ਹਾਂ, ਹੁਣੀ ਹੁਣੀ ਲੱਗੀ ਆ ਬਾਈ ਇਹ ਭਲਾ ਪਾਉਣ, ਹਜੇ ਇਹਦੇ ਦਿਨ ਰਹਿੰਦੇ ਨੇ।
ਹਾਂ,
ਤਾਰ ਤਾਂ ਬਥੇਰੀ ਮੋਟੀ ਆ।
ਚੋਣ ਐਨ ਮਾਰੂਗੀ ਜਮਾ ਐਨ ਪੂਰਾ ਮੋਟਾ, ਨਾਲੇ ਸੁਭਾਅ ਫੁੱਲ ਠੰਡਾ।
ਹਾਂ, ਪੂਰਾ ਪੂਰਾ ਪੂਰਾ
ਹਜੇ ਜਿਹੜੇ ਹਿਸਾਬ ਨਾਲ ਗੱਭਣ ਹੈਗੀ।
ਫੁੱਲ ਫੁੱਲ। ਇਹ ਇਹਦੇ ਬਾਈ ਪੱਚੀ ਤਰੀਕ ਨੂੰ ਦਿਨ ਪੂਰੇ ਨੇ ਹਜੇ ਤਾਂ,
ਧੋਰ ਚੋਬਰਾ ਖੋਲ ਕੇ। ਤਰੀਕ ਅੱਜ ਕਿੰਨੀ ਹੋ ਗਈ?
ਹਜੇ ਤਾਂ ਅਠਾਰਾਂ ਹੋਈ ਆ ਹਜੇ, ਹਫਤਾ ਤਾਂ ਹੋਈ ਰਹਿੰਦਾ।
ਅਠਾਰਾਂ, ਤੇ ਹਫਤਾ ਬਾਕੀ ਹੈ ਇਹਦਾ।
ਹਾਂ ਹਾਂ ਹਾਂ।
ਤੇ ਢਾਂਚੇ ਦੀ ਆ ਗਈ ਫੁੱਲ ਚੌੜੇ ਦੀ, ਫੁੱਲ ਵਜੂਦ ਵਾਲੀ ਆ ਗਈ ਵੱਛੀ। ਜੇ ਗੱਲ ਕਰ ਲਈਏ, ਸੂਆ ਕਿਹੜਾ ਬਾਈ?
ਹੂੰ ਸੂਆ ਬਾਈ ਦੂਜਾ, ਰਿਕਾਰਡ ਬੜਾ ਚੰਗਾ ਬਾਈ। ਪਹਿਲੇ ਤਾਂ ਪਹਿਲੇ ਨਾ ਬੱਤੀ ਲੀਟਰ ਦੁੱਧ ਦਿੱਤਾ ਇਹਨੇ ਫਾਰਮ 'ਚ।
ਬੱਤੀ ਲੀਟਰ ਪਹਿਲੇ ਸੂਏ ਦਾ।
ਹਾਂ, ਪਹਿਲੇ ਸੂਏ ਦਾ। ਹਾਂ ਹਾਂ ਹਾਂ, ਪੂਰੀ ਬਾਈ, ਪੂਰੀ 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 ਫੁੱਲ।
ਤਸੱਲੀ ਕਰਾ ਦਾਂਗੇ ਫਾਰਮ ਚੋਂ ਕਿਹੜੇ ਚੋਂ ਆਈ ਆ। ਠੀਕ ਆ। ਫਾਰਮ ਦੀ ਵੀਡੀਓ ਹੈਗੀ ਆਪਣੇ ਕੋਲੇ ਕੋਈ?
ਫਾਰਮ ਦੀ ਵੀਡੀਓ ਤਾਂ ਹੈ ਨਹੀਂ, ਉਹ ਫਾਰਮ ਆਪਣੇ ਕੋਲ ਹੀ ਆ, ਜੇ ਬਾਈ ਕਹੂ ਨਾ।
ਮਾਲਕ ਨਾਲ ਗੱਲ ਕਰਾ ਦਾਂਗੇ।
ਹਾਂ, ਕਰਾ ਦਾਂਗੇ ਕਰਾ ਦਾਂਗੇ। ਲੈ ਗੈਰੀ
ਗੱਲਬਾਤ ਬਾਈ ਕਹਿੰਦਾ ਮਾਲਕ ਨਾਲ ਕਰਾ ਦਾਂਗੇ। ਇੱਕ ਗੱਲ ਹੋਰ ਦੱਸਦਾ ਨਾ, ਬਾਕੀ ਤੁਰਦੀ ਜੱਜਮੈਂਟ ਕਰਾਊਗੀ ਆਰਡਰ ਵਾਲੇ ਪੱਖ ਤੋਂ, ਬਾਡੀ ਵਾਲੇ ਤੋਂ।
ਦਿਖਾ ਦੇ ਸਮਾਰ ਕੇ, ਥਣ ਥੁਣ ਦਿਖਾ ਦੇ ਪੂਰਾ
ਗਰਮੀ 'ਚ ਚੱਲਣ ਵਾਲੀ ਬਹਿੜ ਆ, ਜਿਹੜਾ ਮੌਸਮ ਆ ਰਿਹਾ
ਬਾਈ, ਜਮਾ ਨਹੀਂ ਗਰਮੀ ਗੁਰਮੀ ਮੰਨਦੀ।
ਆ, ਮੌਸਮ 'ਚ ਚੱਲਣ ਵਾਲੀ ਬਹਿੜ ਆ, ਬਰੀਡਿੰਗ ਦੇ ਮਾਮਲੇ 'ਚ ਵੀ ਬੈਸਟ ਰਹੂਗੀ।
ਹਾਂ,
ਤੇ ਬਾਕੀ ਇੱਥੇ ਰੋਕ ਲਈ ਬਾਈ, ਘੁਮਾ ਕੇ ਮਾੜੀ ਜਿਹੀ, ਇਹ ਇੱਥੇ ਰੋਕ ਲੈ, ਇਹ ਇੱਥੋਂ ਦਿਖਾ ਦੀ ਗਰੀ, ਰੋਕ ਲਾ ਰੋਕ ਲਾ, ਥੋੜੀ ਪਛਾਣ ਨੂੰ ਕਰਦੇ। ਇੱਥੋਂ ਥਣ ਦਾ ਸਾਈਜ਼ ਤੇ ਫੁੱਲ ਦਿਖਾ ਦੀ ਬਹਿੜ, ਇੱਥੋਂ ਕੁਆਲਿਟੀ ਕਰਾ ਦੇ ਚੈੱਕ। ਸੁਭਾਅ ਦੀ ਹੈਗੀ ਆ ਬਾਲੀ ਜ਼ਿਆਦੇ ਕੂਨੀ, ਜਮਾ ਠੰਡੀ ਸੁਭਾਅ ਦੀ, ਤਾਂ ਜਿਵੇਂ ਮਰਜ਼ੀ ਦੇ ਥੱਲੇ ਬੈਠੀ ਆ, ਕੋਈ ਦਿੱਕਤ ਵਾਲੀ ਗੱਲ ਨਹੀਂ।
ਪੂਰੀ ਪੂਰੀ ਬਾਈ,
ਜਿਵੇਂ ਮਰਜ਼ੀ, ਜਿਵੇਂ ਗੱਬਣ ਆ ਗਈ ਨਾ ਤਾਂ ਗੱਬਣ ਦੀ ਚੇਪਾ ਲਾ ਦੇ। ਜਿਹੇ ਚੋਣ ਦੇਖ ਗਰੀ ਕੈਸਾ ਲੱਗਾ ਹੋਇਆ, ਜਿਵੇਂ ਗਰਲ ਗਰਲੈਂਡੋ ਨੂੰ ਲੱਗਿਆ ਹੁੰਦਾ।
ਕੋਈ ਚੱਕਰ ਨਹੀਂ ਬਾਈ। ਪੂਰਾ ਮੋਟਾ ਝੋਣਾ ਬਾਈ, ਪੂਰਾ ਪੂਰਾ।
ਲੈ
ਥਣ ਬੜਾ ਚੰਗਾ ਬਾਈ, ਥਣ ਬਹੁਤ ਘੱਟ ਮਿਲਦਾ ਇਹ।
ਲੈ ਲੈ ਗੱਬਣ ਵੱਛੀ ਹੋਈ ਨਹੀਂ ਧਾਰਾਂ ਮਰਵਾਉਂਦੀ, ਤਾਂ ਤੁਹਾਨੂੰ ਮੈਂ ਗੱਬਣ ਦਾ ਚੋਣ ਦਾ ਧਰਤੀ 'ਚ ਗਲੀਆਂ ਕਰਨ ਵਾਲਾ ਕੰਮ ਹੀ ਹੈ।
ਪੂਰੀ ਪੂਰੀ ਠੰਡੀ ਆ ਬਾਈ ਇਹ ਤਾਂ ਪੂਰੀ।
ਚੋਣ ਨਹੀਂ ਇਹਦੇ ਨਾਲ ਦਾ ਹੋਊਗਾ, ਹਜ਼ਾਰ ਬੈੜ ਨੂੰ ਮਗਰ ਇੱਕ ਅੱਧੀ ਬੈੜ ਨੂੰ ਲੱਗਿਆ ਹੋਊ ਇਦਾਂ ਦਾ ਚੋਣ, ਜਿਵੇਂ ਇਹਨੂੰ ਲੱਗਿਆ ਗਰਲੈਂਡੋ ਵਾਲਾ ਚੋਣ ਹੀ ਲੱਗਿਆ।
ਹਾਂਜੀ
ਜਿਹੜਾ ਭਰਾ ਲੈ ਗਿਆ ਆਥਣ ਤੜਕੇ ਯਾਦ ਹੀ ਕਰੂਗਾ ਵੀ ਯਾਰ ਕੋਈ ਆਈਟਮ ਆਪਾਂ ਬਾਈ ਤੋਂ ਲੈਤੀ ਆ।
ਬਾਕੀ ਗਹਿਰੀ ਚੌੜੀ ਚੂੜੀ ਦਿਖਾ ਦੇ ਵੀਰੇ ਉੱਪਰੋਂ ਕਿੰਨੀ ਆ।
ਚੜਾਈ ਦੀ ਵੀ ਫੁੱਲ ਆ ਉੱਤੋਂ, ਬਾਡੀ ਵੀ ਚੰਗੀ ਆ, ਕੱਦ ਵੀ ਚੰਗਾ ਤੇ ਚੋਣ ਵਾਲਾ ਤਾਂ ਤੁਹਾਡਾ ਮੈਂ ਮਸਲਾ ਗੱਬਣ ਦੀ ਨਿਮੇੜਤਾ ਧਾਰਾ ਮਾਰ ਕੇ ਇਹਦਾ ਵੀ ਕਿੰਨੀ ਕੁ ਆਸ ਲੱਗ ਗਈ ਇਹ, ਕਿਉਂਕਿ ਇੱਕ ਹਫ਼ਤਾ ਪਿਆ ਸ਼ੁਰੂਆਤ ਕਰੀ ਆ ਹਲੇ।
ਹਾਂ
ਮੇਨ ਪਸ਼ੂ ਦੇ ਯਾਰ ਸੁਭਾਅ ਦੀ ਗੱਲ ਹੁੰਦੀ ਆ, ਜਿਵੇਂ ਮਰਜ਼ੀ ਇਹ ਥੱਲੇ ਬੈਠੀ ਜਾ। ਤੇ ਆ ਪਾਈਪ ਦਿਖਾ ਦੇ ਖਾਣਾ ਆ ਤੇਰੇ ਨਾਲ ਗਰੀ, ਆ ਪਾਈਪ ਤੇ ਮਾਰ ਦੇ ਕੈਮਰਾ। ਖਾਣਾ ਅੱਜ ਪੈਸੇ ਕਿੰਨੇ ਲਵਾਂਗੇ,
ਬੋਲੋ ਤਾਂ ਬਾਈ ਪਚਾਨਵੇਂ ਹਜ਼ਾਰ।
ਕਿੰਨੇ ਦੀ ਹੋ ਜੂ?
ਇਹ ਆਫਰ ਵਾਲਾ ਹੀ ਕੰਮ ਅੱਜ ਪਝੱਤਰ ਹਜ਼ਾਰ ਦੀ ਦੇ ਦਾਂਗੇ ਵੱਛੀ।
ਹੂੰ ਕਿੰਨੇ ਦੀ ਮਾਨ ਤਾਨ ਜਾ ਹੋ ਜੂ?
ਫੁੱਲ ਫੁੱਲ ਕਰਦਾ ਕੋਈ ਚੱਕਰ ਨਹੀਂ ਬਾਈ, ਜੈਨੂਅਨ ਲੈਣ ਵਾਲਾ ਪਰਸਨ ਹੋਵੇ ਫੋਨ ਲਾਲੇ ਮੋੜਦੇ ਨਹੀਂ।
ਠੀਕ ਆ ਗੱਲ। ਕਿੰਨਾ ਕੁ ਦੁੱਧ ਪਾਇਆ ਹੈ?
ਹਾਂ ਦੁੱਧ ਬਾਈ ਤੀਹ ਬੱਤੀ ਕਿਲੋ ਕਹਿੰਦੇ ਸੀ ਮਾਲਕ, ਆਪਾਂ ਸਤਾਈ ਅਠਾਈ ਕਿਲੋ ਮੰਨ ਕੇ ਲਿਆਂਦੀ ਆ।
ਠੀਕ ਹੈ, ਠੀਕ ਆ ਗੱਲ।
ਠੀਕ ਨਹੀਂ, ਇੰਨੀ ਗਰਮੀ ਦੇ ਵਿੱਚ ਪੱਚੀ ਪੱਚੀ ਕਿਲੋ ਵੀ ਦੇ ਦੇ ਯਾਰ ਬਹੁਤ ਆ, ਵਾਧੂ ਆ ਵਾਧੂ ਆ।
ਗਰਮੀ ਦੇ ਹਿਸਾਬ ਨਾਲ ਜੇ ਇਹ ਪੱਚੀ ਕਿਲੋ ਵੀ ਦਿੰਦੀ ਆ ਯਾਰ, ਪੱਚੀ ਵੀ ਇਹਨੂੰ ਬਹੁਤ। ਆ ਚੀਜ਼ ਦਿਖਾ ਦੇ ਕਰੀ ਇੱਥੋਂ, ਆਹ ਚੀਜ਼ ਦਿਖਾ ਇੱਥੋਂ, ਸਿਸਟਮ ਐ ਲੱਗਿਆ ਜਮਾ
ਹਾਂ ਮੱਝ ਨਾਲ ਦਾ ਥਣ ਥੁਣ ਦਿਖਾ ਕਿੰਨਾ ਚੰਗਾ ਹਜੇ ਬਾਈ, ਇਹਨੇ ਸਾਰਾ ਭਰਨਾ। ਦੇਖ ਦੇਖੀ ਉੱਪਰੋਂ ਚੜਾਈ ਇਹਦੀ ਕਿੰਨੀ ਆ ਲੇਵੇ ਦੀ,
ਆ, ਜੜ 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 ਪੂਰੀ ਬਣਾਊਗੀ ਆਹ ਆਹ ਚੀਜ਼ ਦੀ।
ਜੜ ਪੂਰੀ ਮਜ਼ਬੂਤ ਇਹਦੀ।
ਤੇ ਬਾਕੀ ਗੱਬਣ ਦੀ ਤੁਹਾਨੂੰ ਧਾਰਾ ਮਾਰ ਕੇ ਦਿਖਾਤੀਆਂ, ਹਿੱਲਣ ਜੁੱਲਣ ਵਾਲਾ ਤਾਂ ਪਤਾ ਹੀ ਨਹੀਂ ਹੈਗਾ ਬੈੜ ਨੂੰ, ਹਲਾਏ ਤੋਂ ਵੀ ਨਹੀਂ ਹਿਲਦੀ।
ਹਾਂ ਨਾ ਨਾ ਲੈ ਨਹੀਂ ਹਿਲਦੀ ਇਹਦਾ, ਲੱਤ ਵੀ ਹੱਲਦੀ ਨਹੀਂ ਇਹਦਾ, ਬਹੁਤ ਬਹੁਤ ਸ਼ਾਨਦਾਰ।
ਆਰਡਰ ਬਹੁਤ ਸ਼ਾਨਦਾਰ ਰੱਖੂਗੀ। ਤੇ ਬਾਈ ਕਹਿੰਦਾ ਹੋ ਜੂ ਪਚੱਤਰ ਦੀ, ਜੋ ਛੋਟ ਛੱਪੇ ਵਾਲਾ ਕੰਮ ਹੀ ਹੋਊਗਾ। ਪਰ ਆ ਗੋਲੇ ਗੂਲੇ ਬੈਠ ਨੂੰ ਬਹੁਤ ਚੰਗੇ ਲੱਗੇ ਨੇ।
ਹਾਂਜੀ
ਬਾਡੀ ਬੂਡੀ ਦੀ ਗੱਲ ਕਰਨਾ ਉੱਪਰੋਂ।
ਬਾਈ ਹਜੇ ਨਾ ਜੇ ਹਿਸਾਬ ਨਾਲ ਇਹਦਾ ਹਫਤਾ ਪਿਆ ਹਜੇ ਪੁੜਾ ਬੜਾ ਬੜਾ ਨਮਾਉਣ ਨਹੀਂ ਲੱਗੀ ਇਹ, ਮੈਨੂੰ ਤਾਂ ਲੱਗਦਾ ਦਸ ਦਿਨ ਨਹੀਂ ਸੂੰਦੀ ਹਜੇ ਪੂਰੀ ਪੂਰੀ, ਇਹਦਾ ਤੁਰਿਆ ਨਹੀਂ ਜਾਣਾ ਤਾਂ ਹੁਣੀ ਹਜੇ ਭਲਾ ਭਲਾ ਪਾਉਣ ਲੱਗੀ ਆ।
ਠੀਕ ਆ ਗੱਲ, ਤੇ ਇੱਥੇ ਬਣ ਜੂ ਨਾ ਜਦੋਂ ਸੂਗੀ। ਠੀਕ ਆ। ਹਾਂ, ਭਲ ਭੁਲ ਵੈਸੇ ਤਾਂ ਬਿਲਕੁਲ ਸਾਫ਼ ਆ ਫਿਲਹਾਲ ਤਾਂ, ਉੱਨੀ ਵੀਹ ਆ ਮਾੜੀ ਮੋਟੀ।
ਹਫਤਾ ਤਾਂ ਆ ਦੇ ਆ ਦੇ ਆ ਹੁਣੀ ਲੱਗੀ ਆ ਮੂਰੇ ਮਾੜੇ ਮਾੜੇ ਆ, ਉੱਨੀ ਵੀਹ ਲੱਗੀ ਆ ਹਜੇ।
ਤੇ ਹੁਣ ਗੈਰੀ ਮਾਰਦੇ ਇੱਧਰਲੇ ਬੰਨੇ ਆ ਤੋਕੜ ਗੱਭਣ ਆ ਗਈ, ਤੋਰ ਦੋ ਜੀ ਖੋਲ ਕੇ। ਇਹਦਾ ਸੂਆ ਕਿਹੜਾ ਬਾਈ?
ਸੂਆ ਬਾਈ ਦੂਜਾ, ਦੂਜੇ ਨੂੰ ਗੱਭਣਾ ਇਹ, ਪਹਿਲਾਂ ਸੂਈ ਹੋਈ ਆ, ਛੇ ਮਹੀਨਿਆਂ ਦੀ ਗੱਭਣਾ।
ਅੱਛਾ, ਪਹਿਲਾ ਸੂਈ ਵੀ ਆ, ਚੈੱਕ ਪਾਸ।
ਚੈੱਕ ਪਾਸ ਆ ਬਾਈ, ਜਿਹਨੇ ਕਰਾਉਣੀ ਆ ਆਪਦਾ ਡਾਕਟਰ ਲੈ ਆਵੇ ਬਾਈ, ਨਾਲ ਕਰਾ ਕੇ ਲੈ ਜੇ ਹਨਾ।
ਠੀਕ ਆ ਗੱਲ। ਉਹ ਬਾਈ ਦੇ ਘਰੋਂ ਲੈ ਜਾਓ ਕਰਾ ਕੇ। ਦੁੱਧ ਹੁਣ ਕਿੰਨਾ ਕੁ ਦਿੰਦੀ ਹੋਊ ਆਈਡੀਆ?
ਦੁੱਧ ਬਾਈ ਹੁਣ ਤਾਂ ਦੋ ਤਿੰਨ ਲੀਟਰ ਆ। ਇਹ ਨਾ ਪਹਿਲਾਂ ਮਤਲਬ ਪਹਿਲਾਂ ਸੂ ਕੇ ਦੂਜੇ ਨੂੰ ਗੱਭਣ ਥੋੜੀ ਲੇਟ ਹੋਈ ਸੀ ਤਾਂ ਦੁੱਧੋਂ ਜਲਦੀ ਭੱਜ ਗਈ।
ਦੋ ਤਿੰਨ ਲੀਟਰ ਥਣ ਪਾਸ ਕਰਾਉਂਦੀ ਆ। ਠੀਕ ਆ ਗੱਲ। ਤੇ ਬਾਕੀ ਹੁਣ ਰੁੱਤ ਵੀ ਕਸੂਤੀ ਆ ਰਹੀ ਆ।
ਹਾਂ ਨਹੀਂ ਤਾਂ ਰੁੱਤ ਵੀ ਕਸੂਤੀ ਆ, ਗਰਮੀ ਵਾਲੀ ਆ ਬਾਈ।
ਹਾਂ, ਢਾਂਚਾ ਰੱਖਦੀ ਆ ਥੋੜਾ ਜਿਹਾ ਚੌੜਾ, ਉਦਾਂ ਜੇ ਗੱਲ ਕਰ ਲਈਏ ਉੱਤੋਂ ਚੌੜੇ ਢਾਂਚੇ ਦੀ ਆ, ਉਦਾਂ ਮੱਧਮ ਜੀ ਬੈਠ ਨਹੀਂ ਹੈਗੀ ਜੇ ਗੱਲ ਕਰ ਲਈਏ।
ਹਾਂ ਹਾਂ ਹਾਂ
ਆ ਵੱਛੀ ਚੰਗੀ ਤਿਆਰ ਹੋਊਗੀ ਜਾ ਕੇ, ਛੇ ਮਹੀਨਿਆਂ ਦੀ ਗੱਭਣਾ, ਕਿਉਂਕਿ ਤਿੰਨ ਚਾਰ ਮਹੀਨੇ ਜੇ ਆਪਾਂ ਗੱਲ ਕਰ ਲਈਏ ਪਹਿਲਾਂ ਹੀ ਉਹ ਦੁੱਧ ਹੁਣ ਡਰਾਈ ਹੋ ਜੂਗੀ ਨਾ, ਭਰ ਜੂਗੀ ਬਿਲਕੁਲ।
ਪੂਰਾ ਪੂਰਾ ਨਵਾਂ ਹਾਣ ਆ ਬਾਈ।
ਲੈ ਚੱਲ ਬਾਈ, ਕੋਈ ਨੀ, ਲੈ ਚੱਲ ਬੋਝ ਕੇ।
ਹਾਂ
ਥੋੜਾ ਜਿਹਾ ਕਦੇ ਇਹਦੇ ਗਲ ਚ ਪਾਇਆ ਨਹੀਂ ਸਿਸਟਮ ਮੇਰਾ ਖਿਆਲ ਤਲਿਆਰਾ ਪਾਇਆ ਦੀ ਪਹਿਲਾਂ।
ਤਲਿਆਰਾ ਸੀਗਾ
ਤਾਜੀ ਦਾ ਦੁੱਧ ਕਿੰਨਾ ਕਰਿਆ ਖਾਣੇ ਦਾ?
ਤਾਜੀ ਬਾਈ ਪੰਦਰਾਂ ਸੋਲਾਂ ਕਿਲੋ ਦਿੰਦੀ ਰਹੀ ਆ।
ਠੀਕ ਆ ਗੱਲ।
ਹਾਂ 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 ਆ ਸੂਏ ਮਤਲਬ ਸਤਾਰਾਂ ਅਠਾਰਾਂ ਕਰ ਜੂਗੀ
ਜਾਣਕਾਰੀ ਬਾਈ ਨੇ ਤਕਰੀਬਨ ਜੈਨੂਅਨ ਜੀ ਦਿੱਤੀ ਆ, ਕੋਈ ਵੀਹ ਵਾਲਾ ਕੰਮ ਨਹੀਂ ਕਰਿਆ ਵੀਰੇ, ਉਹ ਵੀਹ ਕਿਲੋ ਦੀ।
ਯਾਰ। ਵੀਹ ਵਾਲਾ ਕਾਹਨੂੰ ਕਰੀਏ ਆਪਾਂ, ਜਿੰਨੀ ਚੀਜ਼ ਹੈਗੀ ਆ ਉਹ ਹੈਗੀ ਆ।
ਠੀਕ ਹੈ। ਤੇ ਆ ਚੜਾਈ ਚੰਗੀ ਰੱਖਦੀ ਆ ਨਾ।
ਹੋਰ ਹੋਰ ਹੁਣ ਵੀਹ ਵਾਲੀਆਂ ਕਿਹੜਾ ਕਰ ਕਰ ਉਤਰੀਆਂ ਹੋਈਆਂ ਨੇ।
ਤੇ ਚ ਚਬਾਈ ਦੀ ਕਿਵੇਂ ਖਾਣੇ ਇਹ?
ਜਮਾ ਬਾਈ ਬੋਲੀ ਆ, ਥਣ ਪੂਰੇ ਵਧੀਆ ਪਾਸ ਕਰਾਉਂਦੀ ਆ ਇਹ।
ਠੀਕ ਆ ਗੱਲ। ਚਬਾਈ ਦੀ ਫੋਕੀ ਆ, ਸ਼ਰਲਾ ਛਿੱਟਾ ਤਾਂ ਨਹੀਂ ਕੋਈ?
ਹਲ ਜਮਾ ਜਮਾ ਨਹੀਂ ਜਮਾ।
ਲੈ ਇਹਦੇ ਪੈਸੇ ਕਿੰਨੇ ਲਵਾਏ ਖਾਨ?
ਪੈਸੇ ਬਾਈ ਪੈਂਤੀ ਹਜ਼ਾਰ ਜਮਾਨ ਦਾਨ ਕਰ ਦਾਂਗੇ,
ਹੋਰ ਘਟਾ ਦੇ ਥੋੜ੍ਹੇ।
ਜਿਵੇਂ ਤੂੰ ਐਂ ਕਰਦਾ ਕੋਈ ਚੱਕਰ ਨਹੀਂ, ਜਿਵੇਂ ਤੂੰ ਐਂ ਕਰਦਾ ਇਹ
ਹੈਂ, ਕਹਿਣਾ ਤਾਂ ਤੈਂ ਆ, ਹੁਣ ਮੈਂ ਤਾਂ ਨਹੀਂ ਪਤਾ ਪੰਜ ਹਜ਼ਾਰ ਕਹਿੰਦਾ ਪੰਜ ਦੀ ਦੇ ਦੇ, ਹੁਣ ਤੈਨੂੰ ਘੱਟ ਪੈ ਜੂ।
ਨਾ ਯਾਰ ਤੂੰ ਤਾਂ ਜਿੰਨੇ ਚਿਰ ਤੂੰ ਫ੍ਰੀ ਕਰੇ ਤਾਂ ਦੇ ਦਾਂ, ਗੱਲ ਆ ਕੋਈ।
ਨਹੀਂ ਕਿੰਨੇ ਕੁ ਦੀ ਹੋ ਜੂ ਖਾਨ?
ਬੱਤੀ ਹਜ਼ਾਰ ਦੀ ਦੇ ਦਾਂਗੇ ਬਾਈ, ਕਰ ਦਾਂਗੇ, ਕੋਈ ਚੱਕਰ ਨਹੀਂ, ਪਰ ਬੰਦਾ ਜੈਨੂਅਨ ਹੋਵੇ ਯਾਰ, ਮੋੜਦਾ ਨਹੀਂ।
ਉਹ ਚ ਮਾਨਤਾ ਤੀਹ ਦੀ ਹੋ ਜੂ। ਜੈਨੂਅਨ ਹੀ ਆਊਗਾ ਔਰ ਨਕਲੀ ਬੰਦਾ ਨਹੀਂ ਆਉਂਦਾ ਵੀਡੀਓ ਦੇਖ ਕੇ ਉਰੇ।
ਹਾਂ ਨਾ, ਮੇਰਾ ਕਹਿਣ ਦਾ ਵਾ ਵੀ ਟਾਈਮ ਪਾਸ ਵਾਲਾ ਕਈ ਬੰਦੇ ਹੁੰਦੇ ਨੇ ਨਾ ਵੀ ਫੋਨ ਲਾਈ ਜਾਂਦਾ।
ਨਹੀਂ ਟਾਈਮ ਪਾਸ ਵਾਲਾ ਸੱਜਣ ਨਹੀਂ ਆਉਂਦਾ, ਖਾਣ ਪੀਣ ਦੀ ਖੁੱਲੀ ਆ ਤੇ ਬਾਕੀ ਅੱਗੇ ਜਾ ਕੇ ਵਧਣ ਵਾਲੀ ਆਈਟਮ ਹੀ ਆ, ਘਟਣ ਵਾਲੀ ਨਹੀਂ ਹੈਗੀ।
ਹਾਂ ਬਣਨ ਵਾਲੀ ਚੀਜ਼ ਆ ਯਾਰ। ਹਾਂ ਕੁਛ ਐ ਫਿਰ
ਆਏ ਦੇ ਆਏ ਦੇ ਮਾਰੀ ਗਾਰੀ ਕੇਰਾ ਕੈਮਰਾ ਹੋਰ, ਜਿਵੇਂ ਮੈਂ ਚੇਪਾ ਜਿਹਾ ਲਾਤਾ। ਹੁਣ ਦੇਖ ਥਣ ਕੈਸਾ ਮਾਰਿਆ ਕੱਢ ਕੇ, ਜਿਵੇਂ ਬੈਠ ਪਸਮੀ ਹੁੰਦੀ ਆ।
ਦੇਖ ਹੋਰ ਹੋਰ ਹੋਰ
ਤੇ ਚਗਾਲੀ ਕਰਦੀ ਵੀ ਦਿਖਾ ਦੇ ਤੇ ਦੋ ਸਾਨੂੰ ਦਿਖਾ ਦੇਣੇ। ਹੁਣ ਸ਼੍ਰੀਨਗਰ ਵਾਲੇ ਤੋਹਫੇ ਕਹਿੰਦੇ ਵੀ ਸ਼ੇਰਾ ਤੇ ਬਘੇਰਾ ਨੇ।
ਇਹਦਾ ਬਾਈ। ਹਾਂ ਇੱਕ ਦਾ ਸ਼ੇਰ, ਇੱਕ ਦਾ ਬਘੇਰਾ, ਥੋੜੇ ਡਰਦੇ ਨੇ ਯਾਰ ਇਹਦੇ ਤੋਂ।
ਆ ਇੱਥੇ ਰੋਕ ਲਾ, ਮੈਥੋਂ ਡਰਦੇ ਨੇ ਥੋੜਾ। ਇੱਥੋਂ ਇੱਥੋਂ ਦਿਖਾ ਗਿਆ ਰੀ, ਛਾਂ ਜੀ ਚ ਖੜਕੀ ਦਿਖਾ ਦੀ, ਆਪਣਾ ਨਾ ਕਰਦੀ ਟੈਂਪਰੇਚਰ ਹਾਈ। ਇੱਥੋਂ ਦਿਖਾ ਦੇ। ਕਿੰਨੀ ਕਿੰਨੀ ਉਮਰ ਆ ਖਾਨ ਇਹਨਾਂ ਦੀ ਦੋਨੇ?
ਚਾਰ ਚਾਰ ਮਹੀਨਿਆਂ ਦੇ ਨੇ ਬਾਈ ਦੋਨੇ,
ਇਹ ਇੱਧਰਲੇ ਨੇ ਕਿ ਕਿਵੇਂ ਨੇ?
ਸ਼੍ਰੀਨਗਰ ਦੇ ਨੇ ਬਾਈ। weight ਬਹੁਤ ਗੇਨ ਕਰਦੇ ਆ ਚਾਰ ਚਾਰ ਮਹੀਨਿਆਂ ਦੇ। ਆ ਤਾਂ ਹੋਊਗਾ ਸਤਾਈ ਅਠਾਈ ਕਿਲੋ ਦਾ। ਹਾਂ ਹਾਂ ਹਾਂ, ਇਹ ਉਹ ਠੋਸ ਹੁੰਦੇ ਨੇ ਮਤਲਬ ਇਹ, ਤੇ
ਆਹਾ ਆ ਨਿੱਕਾ ਜਿਹਾ ਇੰਨਾ ਵਜਨ ਇਹ ਚ। ਠੀਕ ਹੈ, ਇਹ ਮੀਟ ਦੇ ਪਰਪਸ ਚ ਆਉਂਦੇ ਨੇ।
ਇਹ ਮੀਟ ਦੇ ਪਰਪਸ ਚ ਵੀ ਆਉਂਦੇ ਨੇ, ਬਾਕੀ ਸ਼ੌਂਕੀ ਹੁੰਦੇ ਨੇ। ਆ ਸਿੰਗ ਨੇ ਨਾ ਜਿਵੇਂ ਇਹਨਾਂ ਦੇ, ਮੈਂ ਤਾਂ ਸ਼ੌਂਕ ਨਹੀਂ ਮੰਗਾਏ ਸੀਗੇ, ਹੁਣ ਆਪਣੇ ਕੋਲ ਨਗ ਹੋ ਗਏ ਬਾਹਲੇ, ਹੋਰ ਨਗ ਬਾਹਲੇ ਨੇ।
ਇੱਧਰਲੇ ਬੰਨੇ ਆਹ ਸਮਾਨ ਵੀ ਖਾਸਾ ਹੋ ਰਿਹਾ ਨਾ, ਇਹ ਤਾਂ ਨਹੀਂ ਵੇਚਣੀ ਕੋਈ?
ਇੱਧਰ ਵੀ ਦਿਖਾ ਦੇ, ਮਾਲ ਖਾਸਾ ਹੋ ਰਿਹਾ ਇੱਧਰ ਨਾ, ਇਹ ਚ ਕੋਈ ਨਹੀਂ ਦੇਣਾ।
ਅੱਛਾ, ਹਾਲੇ ਸ਼ੇਰੇ ਹੋਰੀ ਸੇਲ ਕਰਨੇ ਨੇ ਇਕੱਲੇ।
ਤੇ ਬਾਕੀ ਹਾਂ ਇਹੀ ਕਰਨੇ ਨੇ, ਇਹ ਖੁੱਲੇ ਰਹਿੰਦੇ ਨੇ ਬਾਈ, ਬਾਹਰ ਬੂਰ ਨਿਕਲ ਜਾਂਦੇ ਨੇ ਫਿਰ।
ਅੱਛਾ, ਆ ਰਹਿੰਦੇ ਨੇ ਚੰਦਰੇ ਖੁੱਲੇ, ਪਰ ਸੋਹਣੇ ਬੜੇ ਨੇ ਗੈਰੀ ਓਏ।
ਬਹੁਤ ਸੋਹਣੇ ਨੇ ਇਹ ਤਾਂ ਬਾਈ। ਹੁਣ ਥੋੜੇ ਨਾ ਨਾ ਇਹਦਾ ਸ਼੍ਰੀਨਗਰ ਦਾ ਮਾਲ ਆ ਜੀ।
ਇੱਧਰਲੀਆਂ ਭੇਡਾਂ ਨਹੀਂ ਹੈਗੀਆਂ, ਇਹ ਜਿਹੜਾ ਆਪਣਾ ਇੱਧਰਲਾ ਮਾਲ ਹੁੰਦਾ ਨਾ, ਲੱਗਦੇ ਠੀਕ ਨੇ।
ਹਾਂ ਤੇ ਬਾਕੀ ਜਦੋਂ ਸਿੰਗ ਸੁੰਗ ਬਣ ਗਏ, ਵੱਡੇ ਹੋ ਗਏ, ਪੂਰਾ ਰੋਹ ਪੈਂਦਾ ਇਹਨਾਂ ਦਾ। ਇਹਦਾ ਹੋ ਜਾਣਗੇ ਸਾਲ ਚ ਕੁਇੰਟਲ ਕੁਇੰਟਲ ਦੇ, ਬਹੁਤ weight gain ਕਰਦੇ ਆ।
ਠੀਕ ਹੈ ਗੱਲ, ਠੀਕ ਹੈ ਗੱਲ, ਇੰਨਾ ਵਜਨ ਚੱਕਦੇ ਨੇ।
ਮਹੀਨੇ ਦਾ ਪੰਜ ਛੇ ਕਿਲੋ ਕਰ ਜਾਂਦੇ ਆ, ਪੰਜ ਸੱਤ ਕਿਲੋ ਬੋਡੀ weight।
ਠੀਕ ਹੈ, ਪੈਸੇ ਕਿੰਨੇ ਲਵਾਂਗੇ ਇਹਨਾਂ ਦੇ?
ਪੈਸੇ ਦਾ ਬਾਈ ਹੁਣ ਇਹਨਾਂ ਦੀ ਤਾਂ ਕੋਈ ਚੀਜ਼ ਹੈ ਹੀ ਨਹੀਂ।
ਤੋਰੀ ਮਾੜਾ ਜਿਹਾ ਇਹਨੂੰ ਆ ਚੱਕ ਕੇ ਤੇਰੇ ਮਗਰ ਆਉਣਗੇ ਇੱਧਰ।
ਆ ਜਾ ਪੁੱਤ,
ਆਖੇ ਵੀ ਲੱਗਦੇ ਆ ਨਾ, ਆਹੀ ਇਹੀ ਗੱਲ ਨਹੀਂ, ਆਖੇ ਵੀ ਲੱਗਦੇ ਨੇ।
ਆ ਜਾ,
ਸ਼ੇਰਾ ਤੇ ਬਘੇਰਾ ਹੈ।
ਆ ਜਾ ਬਾਈ, ਆ ਜਾ ਪੁੱਤ।
ਆਹ ਕਿਹੜਾ ਆੜਾ ਮੰਗ ਰਹਿ ਗਿਆ, ਇਹ ਬਘੇਰਾ, ਆਹੋ ਸ਼ੇਰਾ ਹੈ।
ਇਹ ਵਗੈਰਾ ਹਾਂ ਥੋੜਾ ਸਿੰਘਾਂ ਦਾ ਫਰਕ ਆ ਤਾਂ ਕਰਕੇ, ਨਹੀਂ ਤਾਂ ਪਤਾ ਨਹੀਂ ਲੱਗਦਾ ਆਪਾਂ ਨੂੰ।
ਠੀਕ ਹੈ ਗੱਲ ਆ। ਦਿਖਾ ਦਿਖਾ ਕੇ ਰੀ ਓਏ, ਖਾਂਦੇ ਖੁੰਦੇ ਫੁੱਲ ਨੇ, ਇਹੀ ਗੱਲ ਨਹੀਂ।
ਹਾਂ ਪੂਰੀ ਘੈਂਟ ਚੀਜ਼ ਹੈ ਤਾਂ। ਆਹ ਟਾਈਮ ਥੋੜੀ ਜਿਵੇਂ ਲਾ ਲਾ ਵੀ ਗਰਮੀ ਮੰਨਦੇ ਨੇ ਇਹ।
ਠੀਕ ਹੈ ਗੱਲ, ਚੀਜ਼ਾਂ ਵਧੀਆ ਲੈਂਦੀਆਂ ਨੇ ਭਾਲ ਕੇ, ਸ਼ੌਂਕੀਆ ਰੱਖਣ ਵਾਲੀਆਂ ਨੇ ਹਨਾ।
ਹਾਂ ਉਹ ਤਾਂ ਨਹੀਂ ਬਥੇਰੇ ਉਹ ਨੇ, ਸ਼ੌਕ ਹੀ ਆਈਟਮ ਆ ਬਾਈ ਇਹ ਤਾਂ। ਹਜੇ ਤਾਂ ਛੋਟੇ ਨੇ, ਜਦੋਂ ਵੱਡੇ ਬਣ ਗਏ ਨਾ ਇਹ ਤਾਂ ਫੇਰ ਦੇਖਣ ਵਾਲੀ ਚੀਜ਼ਾਂ ਨੇ।
ਠੀਕ ਹੈ ਗੱਲ। ਤੇ ਆ ਗਏ ਇਹ ਗੁਲਾਬੀ ਚਮੜੀ ਚ ਪੂਰੀ ਸਫਾਈ ਚ ਨਾ।
ਗੁਲਾਬੀ ਚਮੜੀ ਜਿਹਨੇ ਦਾ ਵਾਲ ਕਟਾ ਕੇ ਨਾ, ਇਹਨਾਂ ਦੇ ਵਾਲ ਮਹੀਨੇ ਬਾਅਦ ਕਟਾਉਣੇ ਆਪਾਂ ਆ, ਹੁਣ ਕਟਾਉਣ ਵਾਲਾ ਹੀ ਨਹੀਂ।
ਠੀਕ ਹੈ, ਠੀਕ ਹੈ ਗੱਲ।
ਹਾਂ ਵਾਲ ਕਟਾ ਦੇਣੇ ਪੂਰੇ ਗੁਲਾਬੀ ਚਮੜੀ ਨੇ।
ਆਹ ਥੋੜਾ ਡਰਦੇ ਨੇ ਮੇਰੇ ਤੋਂ ਨਾ।
ਆਇਆ ਪੁੱਤ, ਇਹ ਥੋੜਾ ਡਰਦੇ ਨੇ ਉੱਪਰੇ ਬੰਦੇ ਤੋਂ।
ਇਹਨਾਂ ਦੇ ਪੈਸੇ ਕਿੰਨੇ ਲਵਾਂਗੇ?
ਪੈਸੇ ਬਾਈ ਤੀਹ ਹਜ਼ਾਰ ਦੇ ਦੇ ਦਾਂਗੇ ਦੋਨੇ ਇਹ।
ਸ਼੍ਰੀਨਗਰ ਚ ਗੱਲ ਕਰਾ ਦਾਂਗੇ, ਕਈ ਭਰਾ ਕਹਿ ਦੇਣਗੇ ਇੱਥੋਂ ਫੜ ਕੇ ਦੇ ਦੇ ਹੈ।
ਕਰਾ ਦਾਂਗੇ ਕਰਾ ਦਾਂਗੇ ਬਾਈ। ਵੀਰੇ ਇਹ ਤਾਂ ਉਰੇ ਮਿਲਦੇ ਹੀ ਨਹੀਂ, ਮੈਨੂੰ ਦੁਕਾਨ ਮਿਲਦੇ ਹੀ ਨਹੀਂ, ਮਿਲਦੇ ਹੀ ਨਹੀਂ ਉਰੇ ਕਿਤੇ ਨਹੀਂ ਮਿਲਦੇ।
ਠੀਕ ਹੈ ਗੱਲ, ਉਰੇ ਵਾਲੀ ਆਈਟਮ ਨਹੀਂ ਹੈਗੀ। ਆ ਲਿਆਓ ਜੀ ਮਾੜਾ ਜਿਹਾ ਉਹਨਾਂ ਨੂੰ, ਆ ਉਹਨਾਂ ਨੂੰ ਲਿਆਓ।
ਨਾ ਨਾ ਉਰੇ ਵਾਲੀ ਇਹ ਤਾਂ ਉੱਥੇ ਦੇ ਹੀ ਨੇ ਇਹ।
ਬਾਈ ਕਹਿੰਦਾ ਉਧਰੋਂ ਫਿਰ ਮਤਲਬ ਆਪਣੀ ਹੈਗੀ ਜਾਣ ਪਛਾਣ ਬੰਦੇ ਨੂੰ।
ਹਾਂ ਹਾਂ ਉਧਰੋਂ ਮੰਗਾ ਲੈਣੇ ਆਪਾਂ। ਬਾਕੀ ਇਹਦਾ ਆਉਂਦੇ ਵੀ ਉਧਰੋਂ ਸਰਦੀ 'ਚ ਹੀ ਆਉਂਦੇ ਨੇ, ਪਿੱਛੇ ਸਰਦੀ 'ਚ ਮੰਗਾਏ ਸੀ, ਮਹੀਨੇ ਮਹੀਨੇ ਦੇ ਬੱਚੇ ਸੀਗੇ ਇਹ।
ਠੀਕ ਹੈ ਗੱਲ,
ਹਾਂ ਉਹ ਤਾਂ ਮਿਲਦੇ ਹੀ ਨਹੀਂ ਹੈਗੇ ਇਹ।
ਤੇ ਨੰਬਰ ਬੋਲ ਦਿਓ। ਇੱਥੋਂ ਦਿਖਾ ਦਿਓ ਜੀ, ਆ ਇੱਥੇ ਇੱਥੇ ਖੜ ਜਾਓ ਜੀ ਮਾੜਾ ਜਿਹਾ। ਆ ਇੱਥੋਂ ਦਿਖਾਓ, ਲੱਗਦੇ ਲੱਗਦੇ ਜ਼ਬਰਦਸਤ ਨੇ ਖਾਣ। ਇੱਥੋਂ ਦਿਖਾਈ, ਇੱਥੋਂ ਦਿਖਾਈ ਗਏ ਲਿਆ ਇਹਨੂੰ ਵੀ ਲਿਆ।
ਇਹ ਤਾਂ ਪੂਰੀ ਘੈਂਟ ਚੀਜ਼ ਆ ਬਾਈ।
ਹਾਂ, ਇੱਥੋਂ ਇੱਥੋਂ ਦਿਖਾ ਹੁਣ। ਉਸਤਾਦ ਕਹਿੰਦਾ ਹੁੰਦਾ ਜਿਵੇਂ ਕਹਿੰਦਾ ਐਟਮਾਂ ਵਾਲੀਆਂ ਕੱਬੀਆਂ ਨਾ।
ਹਾਂ, ਹੋਰ ਹੋਰ।
ਆਹ ਦਿਖਾ ਸਿੰਗ ਸੁੰਗ ਜੇ ਇਹਨਾਂ ਦੇ ਉੱਥੋਂ ਕਰਕੇ ਵਿਊ ਸਮਾਰ ਕੇ।
ਇਹ ਸਿੰਘਾਂ ਨਾਲ ਹੀ ਰੋਹਬ ਆ, ਸਿੰਘਾਂ ਨਾਲ ਹੀ ਰੋਹਬ ਇਹਨਾਂ ਦਾ, ਸਿੰਘਾਂ ਨਾਲ ਹੀ ਰੋਹਬ ਆ।
ਹੂੰ ਆ ਜਾ ਆ ਜਾ, ਗਾਂਹ ਨੂੰ ਆ ਜਾ, ਪਛਾਣ ਕਿਉਂ ਜਾਨਾ?
ਹੋਰ ਦੋਨੇ ਮੇਲ ਹੀ ਨੇ।
ਠੀਕ ਹੈ ਗੱਲ, ਹੈਗੇ ਦੋਨੇ ਮੇਲ ਨੇ।
ਹਾਂ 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 ਹਾਂ।
ਨੰਬਰ ਬੋਲ ਦੇ।
ਅਠਾਨਵੇਂ ਸੱਤ ਪੱਚੀ ਜ਼ੀਰੋ ਤਰੇਹਠ ਚੌਦਾਂ ਬਾਈ, ਅਠਾਨਵੇਂ ਸੱਤ ਸੌ ਪੱਚੀ ਜ਼ੀਰੋ ਤਰੇਹਠ ਚੌਦਾਂ।
ਅਠਾਨਵੇਂ ਸੱਤ ਸੌ ਪੱਚੀ ਤੇ ਜ਼ੀਰੋ ਤਰੇਹਠ ਚੌਦਾਂ ਬਾਈ ਦਾ ਨੰਬਰ ਹੈ। ਤੇ ਇੱਕ ਸ਼ੇਰੇ ਤੇ ਬਘੇਰੇ ਦੀ ਜੋੜੀ ਦਿਖਾਤੀ ਤੇ ਇੱਕ ਜੋੜੀ ਇੱਧਰਲੇ ਬੰਨੇ ਦਿਖਾਤੀ ਤੁਹਾਨੂੰ।
ਹਾਂਜੀ ਹਾਂਜੀ, Z black.
ਆ ਇਹਨਾਂ ਚੋਂ ਜਿਹੜਾ ਵੀ ਚਾਰੇ ਨਗਾਂ ਚੋਂ ਪਸੰਦ ਆਊਗਾ, ਗੱਲਬਾਤ ਕਰਕੇ ਤਸੱਲੀ ਕਰਕੇ ਬਾਈ ਤੋਂ ਲੈ ਜਿਓ। ਧੰਨਵਾਦ ਜੀ।